ਮੈਂ ਐਸਡੀਐਮ ਬਰਨਾਲਾ ਅੱਜ ਤੁਹਾਡੇ ਸਮੁੱਖ ਇਸ ਪ੍ਰੋਗਰਾਮ ਦੇ ਮਾਧਿਅਮ ਨਾਲ ਮੈਂ ਤੁਹਾਡੇ ਕੋਲ ਅੱਜ ਪਹੁੰਚਿਆ। ਅੱਜ ਜਿਹੜਾ ਪ੍ਰੋਗਰਾਮ ਅਸੀਂ ਉਲੀਕਿਆ ਹੈ, ਇਹ ਸ਼੍ਰੀ ਭਗਵੰਤ ਜੀ ਭਗਵੰਤ ਮਾਨ ਜੀ ਆਪਣੇ ਸੀਐਮ ਸਾਹਿਬ ਵੱਲੋਂ ਤੇ ਆਪਣੇ ਮੀਤ ਹੇਰ ਜੀ ਦੀ ਅਗਵਾਈ ਵੱਲੋਂ ਤੇ ਆਪਣੇ ਜਿਹੜਾ ਪ੍ਰਸ਼ਾਸਨ ਹੈ ਡੀਸੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਈਏ, ਤੁਹਾਡੇ ਨਾਲ ਮਿਲੀਏ ਤੇ ਰੂਬਰੂ ਰੂਬਰੂ ਹੋਈਏ ਤੇ ਨਾਲ ਤੁਹਾਨੂੰ ਕੁਝ ਦੱਸੀਏ ਇਸ ਬਾਰੇ। ਸਾਡੇ ਮੇਰੇ ਤੋਂ ਪਹਿਲਾਂ ਤੁਹਾਨੂੰ ਕਾਫੀ ਇੱਕ ਦੋ ਜਿਹੜੇ ਬੁਲਾਰੇ ਆਪਣੇ ਆਏ ਨੇ, ਉਹਨਾਂ ਨੇ ਤੁਹਾਨੂੰ ਇਸ ਬਾਰੇ ਜਾਣੂ ਕਰਾਇਆ ਹੈ। ਮੈਂ ਬਤੌਰ ਪ੍ਰਸ਼ਾਸਨ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਵਚਨਬੱਧ ਹੈ, ਜਿਹੜਾ ਸਾਡਾ ਪ੍ਰੋਗਰਾਮ ਨਸ਼ਿਆਂ ਵਿਰੁੱਧ ਸਾਡੀ ਜਿਹੜੀ ਮੁਹਿੰਮ ਹੈ, ਇਸ ਨੂੰ ਚੰਗੇ ਤਰੀਕੇ ਨਾਲ ਇਹਨੂੰ ਕਾਮਯਾਬ ਕਰਨ ਵਾਸਤੇ ਅਸੀਂ ਤੁਹਾਡੇ ਨਾਲ ਆ। ਅਸੀਂ ਜਿਹੜੇ ਸਾਡੇ ਬੀਡੀਪੀਓ ਸਾਹਿਬਾਨ ਨੇ ਤੁਹਾਡੇ ਪਿੰਡ ਦੇ ਵਿੱਚ ਵਿਚਰਦੇ ਨੇ, ਤੁਹਾਡੇ ਪੰਚਾਇਤ ਸਕੱਤਰ ਹੋਏ, ਸਾਡੇ ਹੋਰ ਜਿਹੜੇ ਮੁਲਾਜ਼ਮ ਨੇ, ਬੀਐਲਓ ਹੈਗੇ ਆ ਜਾਂ ਫਿਰ ਸਾਡੇ ਪੁਲਿਸ ਮੁਲਾਜ਼ਮ ਹੈਗੇ ਆ, ਐਸਐਚਓ ਸਾਹਿਬ ਨੇ, ਥੱਲੇ ਤੁਹਾਡੇ ਥਾਣਾ ਹੈ, ਮਤਲਬ ਅਸੀਂ ਸਾਰਿਆਂ ਨੂੰ ਇਹੀ ਹਦਾਇਤਾਂ ਨੇ ਵੀ ਤੁਹਾਡੀ ਗੱਲ ਸੁਣ ਕੇ ਤੁਹਾਡੀ ਜਿਹੜੀ ਮੁਸ਼ਕਲਾਂ ਹੈ ਉਸ ਇਸ ਚੀਜ਼ ਨੂੰ ਲੈ ਕੇ ਤੇ ਉਹਦੀ ਹਰ ਤਰੀਕੇ ਦਾ ਹੱਲ ਕੀਤਾ ਜਾਵੇ। ਮੈਂ ਇਸ ਜਿਹੜੀ ਆਪਣੀ ਹੁਣ ਆਪਣੀ ਮੁਸ਼ਕਲ ਹੈ, ਇਸ ਨੂੰ ਦੋ ਤਿੰਨ ਤਰੀਕਿਆਂ ਨਾਲ ਦੇਖਦਾ। ਇੱਕ ਤਾਂ ਅਸੀਂ ਪਹਿਲਾਂ ਮੰਨਣਾ ਕਿ ਜਿੱਦਾਂ ਜਿਹੜੀਆਂ ਸਾਡੀਆਂ ਬੀਬੀਆਂ ਨੇ, ਜਿਨ੍ਹਾਂ ਦੇ ਬੱਚੇ ਆ ਜਾਂ ਜਿਹੜੀਆਂ ਮਾਵਾਂ ਨੇ, ਤੇ ਉਹਨਾਂ ਦੇ ਬੱਚਿਆਂ ਨੂੰ ਅਗਰ ਇਹ ਪ੍ਰੋਬਲਮ ਜਾਂ ਇਹ ਆਪਾਂ ਕਹਿੰਦੇ ਆ ਵੀ ਇਹ ਲਤ ਲੱਗੀ ਹੈ, ਤੇ ਉਸ ਨੂੰ ਅਸੀਂ ਲੁਕਾਉਣਾ ਨਹੀਂ ਹੈ। ਜਦੋਂ ਤੱਕ ਅਸੀਂ ਇਸ ਚੀਜ਼, ਜਦੋਂ ਕੋਈ ਵੀ ਦੇਖੋ ਡਾਕਟਰ ਕੋਲ ਜਾਂਦੇ ਹਾਂ ਆਪਾਂ, ਕੋਈ ਬਿਮਾਰੀ ਹੁੰਦੀ ਹੈ, ਆਪਾਂ ਉਹਨੂੰ ਜਦ ਤੱਕ ਡਾਕਟਰ ਨੂੰ ਦੱਸਦੇ ਨਹੀਂ ਉਦੋਂ ਤੱਕ ਉਹਦਾ ਇਲਾਜ ਨਹੀਂ ਹੋ ਸਕਦਾ। ਸੋ ਅਸੀਂ ਜੇ ਸਮਾਜ ਦੇ ਡਰ ਨਾਲ ਜਾਂ ਅਸੀਂ ਆਪਣੇ ਆਂਢ ਗੁਆਂਢ ਦੇ ਡਰ ਤੋਂ ਆਪਾਂ ਇਹ ਚੀਜ਼ ਨਹੀਂ ਸਾਹਮਣੇ ਲੈ ਕੇ ਆਉਂਦੇ, ਤਾਂ ਸਗੋਂ ਆਪਣੇ ਹੀ ਬੱਚੇ ਦਾ ਹੋਰ ਉਸ ਸਮੇਂ ਓਨੇ ਸਮੇਂ ਤੱਕ ਨੁਕਸਾਨ ਕਰਦੇ ਹਾਂ। ਸੋ ਅਸੀਂ ਇਹਦੇ ਵਾਸਤੇ ਜਿਹੜੇ ਵੀ ਸਾਡੇ ਨਸ਼ੇ ਕੇਂਦਰ ਬਣਾਏ ਗਏ ਹੈ, ਸਾਡੇ ਸਿਵਲ ਹਸਪਤਾਲਾਂ ਦੇ ਵਿੱਚ ਦਵਾਈ ਹੈਗੀ ਹੈ, ਉੱਥੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਉਸ ਬੱਚਿਆਂ ਨੂੰ ਆਪਣੇ ਪਰਿਵਾਰ ਵਿੱਚੋਂ ਜਾ ਕੇ ਉੱਥੇ ਕੁਛ ਦਿਨਾਂ ਵਾਸਤੇ ਉਹਨਾਂ ਨੂੰ ਰੱਖੋ, ਜਦੋਂ ਤੱਕ ਉਹ ਥੋੜ੍ਹੇ ਜਿਹੇ ਆਪਣਾ ਮਾਨਸਿਕ ਤੌਰ 'ਤੇ ਠੀਕ ਨਹੀਂ ਹੋ ਜਾਂਦੇ ਤੇ ਉਸ ਤੋਂ ਬਾਅਦ ਉਹਨਾਂ ਦੀ ਦਵਾਈ ਪ੍ਰੋਪਰ ਲੱਗ ਜਾਏ ਤੇ ਉਹਦੇ ਨਾਲ ਫਰਕ ਜ਼ਰੂਰ ਪਏਗਾ। ਰਹੀ ਗੱਲ ਜਿਹੜੀ ਨਸ਼ੇ ਤਸਕਰ ਜਾਂ ਫਿਰ ਨਸ਼ਾ ਵੇਚਣ ਵਾਲਿਆਂ ਦੀ ਹੈ, ਉਹਨਾਂ 'ਤੇ ਅਸੀਂ ਪੂਰੀ ਕਮਾਨ ਕੱਸਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਜਿੰਨਾ ਹੋ ਸਕੇ ਸਾਡੇ ਪੁਲਿਸ ਮੁਲਾਜ਼ਮਾਂ ਨੂੰ, ਸਾਡੇ ਪ੍ਰਸ਼ਾਸਨ ਨੇ ਇਹ ਇਹ ਠਾਣਿਆ ਹੋਇਆ ਵੀ ਨਹੀਂ, ਜੇ ਕਿਤੇ ਵੀ ਕੋਈ ਇੱਦਾਂ ਦਾ ਕੁਛ ਹੋਏਗਾ ਤਾਂ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ।
ਤੁਸੀਂ ਇਸ ਚੀਜ਼ ਨੂੰ, ਮੈਂ ਹੁਣ ਬਰਨਾਲੇ ਮੈਨੂੰ ਆਏ ਇੱਕ ਮਹੀਨਾ ਦੇ ਆਸ-ਪਾਸ ਤਿੰਨ ਕੁ ਹਫ਼ਤੇ ਹੋਏ ਨੇ, ਤੇ ਮੇਰੀ ਕੋਸ਼ਿਸ਼ ਪੂਰੀ ਰਹੇਗੀ ਐਸ ਡੀ ਐਮ ਦਫ਼ਤਰ, ਤੁਸੀਂ ਡੀ ਸੀ ਦਫ਼ਤਰ ਜਾਂ ਕਿਤੇ ਵੀ ਜਾ ਕੇ ਜੇ ਕੋਈ ਗੱਲ ਦੱਸਣੀ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਆ ਕੇ ਦੱਸੋ, ਅਸੀਂ ਤੁਹਾਡੇ ਨਾਲ ਹੋਵਾਂਗੇ। ਤੇ ਥੱਲੇ ਵੀ ਚਲੋ ਅਸੀਂ ਅੱਜ ਸਾਡੇ ਪ੍ਰੋਗਰਾਮ ਦੇ ਵਜੋਂ ਕਰਕੇ ਅਸੀਂ ਇੱਥੇ ਆਏ ਹਾਂ ਅੱਜ, ਪਰ ਸਾਡੀ ਕੋਸ਼ਿਸ਼ ਰਹੇਗੀ ਮੇਰੀ ਇਸ ਤੋਂ ਬਾਅਦ ਵੀ ਕਿ ਮੈਂ ਪਿੰਡਾਂ ਦੇ ਵਿੱਚ ਜਾਵਾਂ ਤੇ ਪਿੰਡਾਂ ਦੇ ਵਿੱਚ ਜਿਹੜੀ ਗੱਲ ਹੋ ਰਹੀ ਹੈ, ਕੋਈ ਗੱਲ ਪਹੁੰਚਦੇ ਪਹੁੰਚਦੇ ਸਾਡੇ ਤੱਕ ਕਈ ਵਾਰ ਦੇਰ ਹੋ ਜਾਂਦੀ ਹੈ। ਤੁਹਾਡੇ ਪੰਚਾਇਤ ਘਰ ਹੋਏ, ਤੁਹਾਡੇ ਪਿੰਡ ਦੀਆਂ ਹੋਰ ਸਮੱਸਿਆ ਹੋਣ, ਤੁਹਾਡੀਆਂ ਇੱਥੇ ਪਾਣੀ ਦੀ ਸਮੱਸਿਆ ਜਾਂ ਕੋਈ ਸੀਵਰੇਜ ਦੀ ਜਾਂ ਕਿਸੇ ਤਰ੍ਹਾਂ ਦੀ ਵੀ, ਤਾਂ ਅਸੀਂ ਉਸ ਵਾਸਤੇ ਵੀ ਇੱਥੇ ਚੱਕਰ ਲਾਵਾਂਗੇ। ਸਰਕਾਰ ਹਰੇਕ ਤਰ੍ਹਾਂ ਕੋਸ਼ਿਸ਼ ਕਰ ਰਹੀ ਹੈ। ਸੋ ਇਸ ਜਿਹੜੇ ਅੱਜ ਦੇ ਮੌਕੇ ਉੱਤੇ ਮੇਰੀ ਤੁਹਾਨੂੰ ਫੇਰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਆਪਣੇ ਆਪਣੇ ਘਰ ਦੀ ਸਮੱਸਿਆ ਮੰਨ ਕੇ, ਸਾਡੇ ਪੰਜਾਬ ਦੀ ਸਮੱਸਿਆ ਮੰਨ ਕੇ ਮੰਨ ਕੇ ਇਸ ਨੂੰ ਪੁਰਜੋਰ ਇਹਦੀ ਕੋਸ਼ਿਸ਼ ਕੀਤੀ ਜਾਵੇ ਇਹਨੂੰ ਠੀਕ ਕਰਨ ਦੀ। ਤੇ ਅਸੀਂ ਬਤੌਰ ਪ੍ਰਸ਼ਾਸਨ ਮੁਲਾਜ਼ਮ ਅਸੀਂ ਤੁਹਾਡੇ ਬਿਲਕੁਲ ਨਾਲ ਹਾਂ। ਤੇ ਇਸੇ ਵਾ ਇਸੇ ਦੇ ਨਾਲ ਮੈਂ ਅੱਜ ਤੁਹਾਨੂੰ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।